Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੀਮਾ ਸੁਰੱਖਿਆ ਬਲ ਦੀ 27 ਬੀਐਨ ਬੀਓਪੀ ਚੰਦੂ ਵਡਾਲਾ ਵੱਲੋਂ ਹੈਰੋਇਨ ਦੇ ਇੱਕ ਪੈਕਟ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫੜੇ ਗਏ ਵਿਅਕਤੀ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਸੁੱਖੀ, 20, ਪੁੱਤਰ ਰਜਿੰਦਰ ਸਿੰਘ, ਪਿੰਡ ਚੰਦੂ ਵਡਾਲਾ, ਥਾਣਾ ਕਲਾਨੌਰ ਅਤੇ ਅਮਨਦੀਪ ਸਿੰਘ ਉਰਫ ਗੋਰਾ, 21, ਪੁੱਤਰ ਸਰਦੂਲ ਸਿੰਘ, ਪਿੰਡ ਚੰਦੂ ਵਡਾਲਾ, ਥਾਣਾ ਕਲਾਨੌਰ ਦੇ ਤੌਰ ਤੇ ਹੋਈ ਹੈ। ਇਹਨਾਂ ਦੋਵਾਂ ਪਾਸੋਂ ਇੱਕ ਐਪਲ ਆਈਫੋਨ 13, ਇੱਕ ਰੈਡਮੀ ਫੋਨ, ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਪੈਕਿੰਗ ਸਮੱਗਰੀ ਸਮੇਤ ਇੱਕ ਪੈਕੇਟ ਹੈਰੋਇਨ ਵਜਨ 550 ਗ੍ਰਾਮ ਵੀ ਬਰਾਮਦ ਕੀਤਾ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਵਡਾਲਾ ਸਾਈਡ ਵਾਲ ਦੋ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਆ, ਮੌਕੇ ਤੇ ਕਾਰਵਾਈ ਕੀਤੀ ਜਾਵੇ। ਜੋ ਅਸੀਂ ਮੌਕੇ ਤੇ ਪੁੱਜੇ ਆ, ਉੱਥੇ ਸੁਖਵਿੰਦਰ ਸਿੰਘ ਸਨ of Rajinder Singh ਤੇ ਅਮਨਦੀਪ ਸਿੰਘ ਸਨ of Sardool Singh Chandu ਵਡਾਲੇ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਆ। ਇਹਦੇ ਸਬੰਧ ਚ ਅਸੀਂ ਥਾਣਾ ਕਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਹਾਂ। ਇਹ ਦੋਵਾਂ ਨੌਜਵਾਨਾਂ ਦੀ 24 24, 25 25 ਸਾਲ ਦੀ ਉਮਰ ਆ। ਇਹ ਤਕਰੀਬਨ ਉੱਥੋਂ ਬਾਰਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਫੜੇ। ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕੱਦਮਾ ਦਰਜ। ਗਾਂਹ ਆਪਾਂ ਜੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਅਗਲੀ ਤਫਤੀਸ਼ ਚ ਆਊਗੀ ਸਾਰੀ ਗੱਲ।